ਇਸ ਆਪਰੇਸ਼ਨ ਸਿੰਦੂਰ ਤੇ ਚਰਚਾ ਰਹੀ, ਉਹ ਬੜੀ ਚੰਗੀ ਰਹੀ ਔਰ ਦੇਸ਼ ਦੇ ਲੋਕਾਂ ਨੂੰ ਸੱਚ ਲੋਕਾਂ ਨੇ ਸੁਣਿਆ ਤੇ ਦੇਖਿਆ। ਔਰ ਜਿਸ ਪ੍ਰਕਾਰ ਦੇ ਸਵਾਲ ਰਾਹੁਲ ਗਾਂਧੀ ਨੇ ਦੇਸ਼ ਦੀ ਸਰਕਾਰ ਨੂੰ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਖੜਾ ਕਰਤੇ, ਉਹਦੇ ਤੋਂ ਬਿਲਕੁਲ ਮੁਕੰਮਲ ਤੌਰ ਤੇ ਜਿਹੜੀ ਆਪਰੇਸ਼ਨ ਸਿੰਦੂਰ ਦੀ ਅਸਲੀਅਤ ਸੀਗੀ, ਉਹਦੇ ਬਾਰੇ ਦੇਸ਼ ਦੇ ਲੋਕਾਂ ਨੂੰ ਚਾਨਣ ਹੋ ਗਿਆ ਕਿ ਕਿਸ ਪ੍ਰਕਾਰ ਦੇਸ਼ ਦੀ ਸਰਕਾਰ ਔਰ ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਦੇਸ਼ ਦੇ ਲੋਕਾਂ ਨੂੰ ਕਿਸ ਤਰ੍ਹਾਂ ਬੇਵਕੂਫ ਬਣਾਇਆ। ਦੋ ਤਿੰਨ ਉਹਦੇ ਵਿੱਚ ਮੁੱਖ ਸਵਾਲ ਜਿਹੜੇ ਰਹੇ, ਇੱਕ ਤਾਂ ਸੀਜ਼ ਫਾਇਰ ਕਿਉਂ ਹੋਇਆ, ਜੰਗ ਬੰਦ ਕਿਉਂ ਹੋਈ ਔਰ ਟਰੰਪ ਨੇ ਜੰਗ ਦਾ ਐਲਾਨ ਕਿਉਂ ਕੀਤਾ, ਕਿਉਂ ਨਹੀਂ ਸਾਡੇ ਦੇਸ਼ ਨੇ ਜੰਗ ਬੰਦ ਦਾ ਐਲਾਨ ਕੀਤਾ? ਕਿਉਂਕਿ ਦੂਸਰਾ ਦੇਸ਼ ਸਾਡੇ ਦੇਸ਼ ਦੇ ਮਾਮਲਿਆਂ ਦੇ ਵਿੱਚ ਇੰਟਰਫੇਅਰ ਕਰੇ, ਇਹ ਗੱਲ ਬਿਲਕੁਲ ਚੰਗੀ ਨਹੀਂ। ਡਿਪਲੋਮੇਸੀ ਤੇ ਗੱਲ ਹੋਈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜਿਸ ਪ੍ਰਕਾਰ ਵਿਦੇਸ਼ਾਂ ਦਾ ਦੌਰਾ ਕਰ ਰਹੇ ਨੇ, ਟੈਰਰਿਸਟ ਅਟੈਕ ਨੂੰ ਤਾਂ ਪੂਰੀ ਦੁਨੀਆ ਨੇ, ਉਹ ਕਹਿੰਦੇ ਇੱਕ ਸੌ ਤਿਰਾਨਵੇਂ ਦੇਸ਼ਾਂ ਚੋਂ ਇੱਕ ਸੌ ਨੱਬੇ ਲੋਕਾਂ ਨੇ ਕੰਡੈਮ ਕੀਤਾ ਹੈ, ਲੇਕਿਨ ਕਿਸੇ ਨੇ ਪਾਕਿਸਤਾਨ ਦੇ ਨਾਮ ਨੂੰ ਕੰਡੈਮ ਨਹੀਂ ਕੀਤਾ ਕਿ ਪਾਕਿਸਤਾਨ have done ਦਿਸ। ਇਹ ਸਭ ਤੋਂ ਵੱਡੀ ਗੱਲ ਕਹੀ, ਤੁਹਾਡਾ ਡਿਪਲੋਮੇਸੀ ਜਿਹੜੀ ਸੀਗੀ ਪਾਲਿਸੀ ਤੇ ਤੁਹਾਡਾ ਬਹੁਤ ਵੱਡਾ ਫੇਲਿਅਰ ਰਿਹਾ। ਤੀਜਾ ਸਵਾਲ ਇਹ ਸੀਗਾ ਕਿ ਤੁਸੀਂ ਜਿਹੜਾ ਦੁਸ਼ਮਣ ਦੇਸ਼ ਪਾਕਿਸਤਾਨ ਹੈ, ਜਿਹਨੂੰ ਤੁਸੀਂ ਸਮਝਦੇ ਹੋ ਕਿ ਇਹ ਆਤੰਕਵਾਦ ਦੀ ਨਰਸਰੀ ਹੈ ਔਰ ਇਹਨੇ ਸਮੇਂ-ਸਮੇਂ ਸਿਰ ਸਾਡੇ ਦੇਸ਼ ਨੂੰ ਬਰਬਾਦ ਕਰਨ ਦੇ ਵਿੱਚ ਜਾਂ ਉਹਨੂੰ ਤੋੜਨ ਦੇ ਵਿੱਚ ਹਮੇਸ਼ਾ ਆਪਣੀਆਂ ਗਤੀਵਿਧੀਆਂ ਜਾਰੀ ਰੱਖੀਆਂ, ਤੁਸੀਂ ਉਹਨਾਂ ਨੂੰ ਇਹ ਕਿਉਂ ਇਤਲਾਹ ਦਿੱਤੀ ਕਿ ਅਸੀਂ ਅੱਤਵਾਦੀ ਸੰਗਠਨ ਜਿਹੜੇ ਨੇ, ਇਨਫਰਾਸਟ੍ਰਕਚਰ ਹੈ, ਉਹਨਾਂ ਤੇ ਹਮਲਾ ਕਰਨ ਵਾਲੇ ਹਾਂ? ਇਹ ਤੁਸੀਂ ਉਹਨਾਂ ਨੂੰ ਦੱਸਤਾ। ਚੌਥਾ ਇਹ ਸਵਾਲ ਸੀਗਾ ਕਿ ਤੁਸੀਂ ਨੁਕਸਾਨ ਕੀ ਹੋਇਆ, ਅਸੀਂ ਉਸ ਦਿਨ ਨਹੀਂ ਪੁੱਛਿਆ। ਸੌ ਦਿਨ ਬਾਅਦ ਸਾਡੇ ਦੇਸ਼ ਨੂੰ ਜਾਣਨਾ ਚਾਹੁੰਦਾ ਹੈ ਕਿ ਕਿੰਨੇ ਏਅਰਕ੍ਰਾਫਟ ਡਿੱਗੇ ਔਰ ਉਹਦੀ ਵਜ੍ਹਾ ਕੀ ਸੀ। ਜਿਹੜੀ ਸਾਡੇ ਕੋਲੇ ਇਤਲਾਹ ਹੈ, ਉਹਦੀ ਵਜ੍ਹਾ ਇਹ ਸੀ ਕਿ ਜਿਹੜੀ ਵਾਯੂ ਸੈਨਾ ਸੀ ਸਾਡੀ, ਏਅਰ ਫੋਰਸ ਸੀਗੀ, ਉਹਨੂੰ ਇਹ ਹਦਾਇਤਾਂ ਦਿੱਤੀਆਂ ਗਈਆਂ, ਹੱਥ ਬੰਨ੍ਹ ਕੇ ਉਹਨਾਂ ਨੂੰ ਜਹਾਜ਼ਾਂ 'ਚ ਬਿਠਾਇਆ ਗਿਆ ਕਿ ਤੁਸੀਂ ਕੇਵਲ ਅੱਤਵਾਦੀ ਇਨਫਰਾਸਟ੍ਰਕਚਰ ਤੇ ਅਟੈਕ ਕਰਨਾ ਹੈ, ਨਾ ਕਿਸੇ ਸਿਵਲੀਅਨ ਤੇ, ਨਾ ਕਿਸੇ ਪਾਕਿਸਤਾਨ ਦੀ ਆਰਮੀ ਬੇਸ ਤੇ। ਔਰ ਜਦੋਂ ਸਾਡੇ ਜਹਾਜ਼ ਏਅਰ ਸਟ੍ਰਾਈਕ ਕਰਨ ਗਏ ਤਾਂ ਪਾਕਿਸਤਾਨ ਨੇ ਰਿਟੈਲੀਏਟ ਕਰਕੇ ਉਹਨਾਂ ਤੇ ਮਗਰ ਉਹਨਾਂ ਨੂੰ ਮਿਜ਼ਾਈਲਾਂ ਦੇ ਨਾਲ ਲੌਕ ਇਨ ਕੀਤਾ ਤੇ ਜਿਹਦਾ ਕਾਰਨ ਰਿਹਾ ਕੁਝ ਏਅਰਕ੍ਰਾਫਟ ਜਿਹੜਾ ਡਿੱਗੇ। ਇੱਕ ਜਹਾਜ਼ ਪਿਸਿਆਨਾ ਏਅਰ ਫੋਰਸ ਬੇਸ ਜਿਹੜਾ ਹੈਗਾ, ਉੱਥੇ ਵੀਹ ਕਿਲੋਮੀਟਰ ਦੂਰੀ ਤੇ ਆਕਲੀਆਂ ਪਿੰਡ 'ਚ ਡਿੱਗਿਆ, ਜਿਹਨੂੰ ਅਸੀਂ ਸਾਰਿਆਂ ਨੇ ਦੇਖਿਆ। ਉਹਦੀ ਟੇਲ ਵੀ ਨਜ਼ਰ ਆਈ, ਉਹਦੀਆਂ ਫੋਟੋਜ਼ ਪਿਕਚਰਸ ਮੇਰੇ ਕੋਲੇ ਹੈਗੀਆਂ, ਜਿਹਦੇ ਤੇ ਲਿਖਿਆ B S zero zero ਇੱਕ। ਇਹ ਜਿਹੜਾ B S zero ਇੱਕ ਇੱਕ ਮਗਰਲਾ ਹਿੱਸਾ ਟੇਲ ਕਹਿੰਦੇ ਆ, ਪੂਛ ਜਿਹਨੂੰ ਕਹਿੰਦੇ ਆ, ਇਹ ਉਹ ਹੈ ਰਫਾਲ ਜਹਾਜ਼ ਦਾ ਜਿਹੜਾ ਓਰੀਜਨਲ ਫੋਟੋਗ੍ਰਾਫ ਆ ਥੱਲੇ ਹੈ, ਉਹਦੇ ਤੇ B S zero zero ਇੱਕ ਲਿਖਿਆ ਹੋਇਆ ਹੈ। ਉਹ ਸਾਰੀਆਂ ਜਿਹੜੀਆਂ ਟੇਲਸ ਦੀਆਂ ਪਿਕਚਰਸ ਜਾਂ ਆ ਹੋਰ ਜਹਾਜ਼ਾਂ ਦੀਆਂ ਵੀ ਜਿਹੜੀਆਂ ਹੋਰ ਕਸ਼ਮੀਰ 'ਚ ਡਿੱਗੇ ਨੇ। ਸੋ ਨੁਕਸਾਨ ਹੁੰਦਾ ਜਦੋਂ ਜੰਗ ਲੱਗਦੀ ਹੈ। ਉਹਦਾ ਕਾਰਨ ਇਹ ਰਿਹਾ ਕਿ ਸਾਡੀ ਏਅਰ ਫੋਰਸ ਕੋਲੇ ਹਦਾਇਤ ਨਹੀਂ ਸੀ ਕਿ ਅਗਰ ਰਿਟੈਲੀਏਟ ਪਾਕਿਸਤਾਨ ਕਰਦਾ ਹੈ ਤੇ ਤੁਸੀਂ ਉਹਨੂੰ ਜਵਾਬੀ ਕਾਰਵਾਈ ਦੇਣੀ ਹੈ। ਸੋ ਇਹ ਸਾਰੇ ਸਾਡੇ ਸਵਾਲ ਸਨ। ਔਰ ਲਾਸਟ ਵਿੱਚ ਰਾਹੁਲ ਗਾਂਧੀ ਨੇ ਕਿਹਾ ਕਿ ਅਗਰ ਤੁਸੀਂ ਕਹਿੰਦੇ ਹੋ ਕਿ ਟਰੰਪ ਨੇ ਸੀਜ਼ਫਾਇਰ ਨਹੀਂ ਕੀਤਾ, ਇੱਕ ਵਾਰ ਇਸ ਸੰਸਦ ਦੇ ਵਿੱਚ ਖੜੇ ਹੋ ਕੇ ਇਹ ਗੱਲ ਕਹਿ ਦਿਓ ਕਿ ਟਰੰਪ ਨੇ किसी प्रकार का कोई ਸੀਜ਼ਫਾਇਰ ਨਹੀਂ किया, ਕਿ ਕੋ ਨਹੀਂ ਕਹਾ, ਅਸੀਂ ਆਪਣੇ ਆਪ ਕੀਤਾ, ਟਰੰਪ ਕੌਣ ਹੁੰਦਾ, ਤਾਂ ਅਸੀਂ ਤੁਹਾਡੀ ਗੱਲ ਮੰਨ ਲਾਂਗੇ। ਸੋ ਇਹ ਸਾਰੀ ਜਿਹੜੀ ਚਰਚਾ ਆਪਰੇਸ਼ਨ ਸਿੰਦੂਰ ਤੇ ਦੋ ਦਿਨ ਦੀ ਬਹਿਸ ਰਾਤ ਦੇ ਇੱਕ ਇੱਕ ਵਜੇ ਤੱਕ ਜਿਹੜੀ ਚੱਲੀ। ਸੋ ਅਸੀਂ ਦੇਸ਼ ਦੇ ਨਾਲ ਆ। ਸੰਕਟ ਦੇ ਸਮੇਂ ਬੇਸ਼ੱਕ ਸਰਬਦਲੀਆ ਮੀਟਿੰਗ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਹੀਂ ਪਹੁੰਚੇ, ਪਰ ਰਾਹੁਲ ਗਾਂਧੀ ਤੇ ਖਰਗੇ ਸਾਹਿਬ ਨੇ ਬੇਬਾਕੀ ਦੇ ਨਾਲ ਉੱਥੇ ਗੱਲ ਕਹੀ ਕਿ ਜਿੱਥੇ ਦੇਸ਼ ਸਵਾਲ ਹੈ, ਦੇਸ਼ ਪਹਿਲਾਂ ਹੈ, ਦੇਸ਼ ਦੀ ਸੇਨਾ ਪਹਿਲਾਂ ਹੈ, ਉਹ ਸਾਡਾ ਧਰਮ ਹੈ ਤੇ ਅਸੀਂ ਸਰਕਾਰ ਦੇ ਨਾਲ ਖੜੇ ਹਾਂ।
सर, व्यापार खुलना चाहिए जिस तरीके से दोनों देशों के संबंध हैं?
ਦੇਖੋ, ਗੱਲ ਇਹ ਆ, ਗੱਲ ਹੈ ਟ੍ਰੇਡ ਕੋਈ ਵੀ ਵਪਾਰ ਹੈ, ਚਾਹੇ ਛੋਟੇ ਘਰ ਦਾ ਹੋਵੇ, ਤਾਂ ਦੇਸ਼ ਦੀ ਗੱਲ ਹੈ। ਉਹਦੇ ਨਾਲ ਨੁਕਸਾਨ ਤਾਂ ਹੋਇਆ ਔਰ ਸਾਡਾ ਪੰਜਾਬ ਵਾਲਿਆਂ ਦਾ ਸਭ ਤੋਂ ਵੱਡਾ ਨੁਕਸਾਨ ਹੁੰਦਾ, ਅਟਾਰੀ ਬੰਦ ਕਰ ਦਿੱਤਾ ਜਾਂਦਾ ਹੈ। ਬਾਰਡਰ ਸਟੇਟ ਹੈ, ਸਾਡੇ ਡਰੋਨਸ ਵੀ ਸਾਡੇ ਆਉਂਦੇ ਆ, ਹਮਲੇ ਵੀ ਸਾਡੇ ਆਉਂਦੇ ਆ। ਇੱਥੋਂ ਤੱਕ ਕਿ ਹੁਣ ਤਾਂ ਸਾਡੇ ਦਰਬਾਰ ਸਾਹਿਬ ਨੂੰ ਵੀ ਧਮਕੀਆਂ ਦੇਣ ਦਿੱਤੀਆਂ ਜਾਂਦੀਆਂ, ਈਮੇਲਸ ਆ ਰਹੇ ਨੇ। ਸੋ ਮੇਰੇ ਕਹਿਣ ਦਾ ਮਤਲਬ ਟ੍ਰੇਡ ਖੁੱਲਣਾ ਚਾਹੀਦਾ ਹੈ, ਅਟਾਰੀ ਖੁੱਲਣਾ ਚਾਹੀਦਾ ਹੈ, ਲੇਕਿਨ ਅਮਨ ਔਰ ਸ਼ਾਂਤੀ ਬਹਾਲ ਕਰਨਾ ਦੇਸ਼ ਦੇ ਸਰਕਾਰ ਦਾ ਕੰਮ ਹੈ ਔਰ ਨਾ ਆਤੰਕਵਾਦ ਦੀ ਕੌਜ਼ ਤੇ ਨਹੀਂ ਹੈ। ਸਾਨੂੰ ਪਹਿਲਾਂ ਦੇਸ਼ ਪਿਆਰਾ ਹੈ, ਫਿਰ ਵਪਾਰ ਪਿਆਰਾ ਹੈ। ਸੋ ਇਹ ਸਾਡੀ ਮੰਗ ਹੈ ਕਿ ਕਿਸ ਪ੍ਰਕਾਰ ਤੁਸੀਂ ਇਸ ਗੱਲ ਨੂੰ ਇਹ ਇਹ ਕੀ ਕਰੋਗੇ, ਕੀ ਮਸਲਾ ਹੱਲ ਕਰੋਗੇ ਜਿਹਦੇ ਨਾਲ ਅਟਾਰੀ ਵੀ ਖੁੱਲੇ, ਅਮਨ ਔਰ ਸ਼ਾਂਤੀ ਵੀ ਹੋਵੇ। ਅਸੀਂ ਕੱਲ ਹਰਸਿਮਰਤ ਕਹਿੰਦੀ ਮੈਡਮ ਕਿ ਤੁਸੀਂ ਜੰਗ ਬੰਦ ਕਿਉਂ ਹੋਈ, ਇਹ ਸਵਾਲ ਕੀਤਾ। ਜੰਗ ਇਸ ਕਰਕੇ ਕਿਹਾ ਕਿ ਕਿਉਂ ਬੰਦ ਕੀਤੀ, ਇੰਦਰਾ ਗਾਂਧੀ ਦੇ ਸਮੇਂ ਸਰੈਂਡਰ ਕਰਾਇਆ ਸੀਗਾ, ਬੰਗਲਾਦੇਸ਼ ਬਣਾਇਆ, ਪਾਕਿਸਤਾਨ ਦੇ ਦੋ ਟੁਕੜੇ ਕਰਤੇ। ਹੁਣ ਵਾਰ-ਵਾਰ ਪਾਕਿਸਤਾਨ ਰੋਜ਼ ਸਾਡੇ ਤੇ ਨਾਲ ਲੜ ਰਿਹਾ ਹੈ, ਲੜਾਈ ਲੜ ਰਿਹਾ ਹੈ, ਅਟੈਕਸ ਕਰ ਰਿਹਾ, ਟੈਰਰਿਸਟ ਅਟੈਕ ਕਰ ਰਿਹਾ ਹੈ। ਕਿਉਂ ਨਾ ਹੁਣ ਇਸ ਦੇਸ਼ ਨਾਲ ਨਜਿੱਠ ਹੀ ਲਿਆ ਜਾਵੇ? ਰੋਜ਼ਾਨਾ ਕਿੰਨੇ ਕੁ ਪੁਲਵਾਮਾ, ਪਹਿਲਗਾਮ, ਉੜੀ, ਹੁਣ ਕਿੰਨਾ ਕੁਝ ਨੁਕਸਾਨ ਅਸੀਂ ਝੱਲਾਂਗੇ? ਔਰ ਫਿਰ ਤੁਸੀਂ ਕਹਿ ਰਹੇ ਹੋ ਉਹ ਆਪਰੇਸ਼ਨ ਸਿੰਦੂਰ ਬੰਦ ਨਹੀਂ ਹੁਆ ਹੈ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਹੈ ਕਿ ਦੁਬਾਰਾ ਫੇਰ ਅਗਰ ਅਟੈਕ ਹੋਏਗਾ ਤਾਂ ਫੇਰ ਆਪਰੇਸ਼ਨ ਸਿੰਦੂਰ ਚੱਲਦਾ ਰਹੇਗਾ। ਇਹ ਇਹ ਗੱਲ ਦਾ ਕੋਈ ਫਾਇਦਾ ਨਹੀਂ।
अमन शांति की आपने बात करी, जिस तरीके से करतारपुर कॉरिडोर बंद है, लोग दर्शन नहीं कर पा रहे हैं, किस तरीके से देखते हैं, खुलना चाहिए?
ਦੇਖੋ, ਸੌ ਪਰਸੈਂਟ ਹਮਾਰੇ ਗੁਰੂ ਦਾ ਘਰ ਹੈ।
पंजाब।
ਸਾਡੇ ਸਾਡੇ ਪਿਓ ਦਾ ਘਰ ਹੈ, ਸਾਡੇ ਗੁਰੂ ਦਾ ਘਰ ਹੈ। ਕਰਤਾਰਪੁਰ ਕੋਰੀਡੋਰ ਦਾ ਜਿਹੜਾ ਲਾਂਘਾ ਹੈ, ਮੈਂ ਤਾਂ ਸਮਝਦਾ ਕਿ ਉੱਥੇ ਜਿਹੜੀਆਂ ਸ਼ਰਤਾਂ ਲੱਗੀਆਂ, ਇਹਨਾਂ ਬਾਰੇ ਵੀ ਐਕਸਟਰਨਲ ਅਫੇਅਰ ਮਿਨਿਸਟਰੀ ਨੂੰ ਗੱਲ ਕਰਨੀ ਚਾਹੀਦੀ ਹੈ। ਬਹੁਤ ਸਾਰੀਆਂ ਜਿਹੜੀਆਂ ਸ਼ਰਤਾਂ ਹੈ, ਇਹਦੇ ਤੇ ਚਰਚਾ ਹੋਵੇ, ਸੌਖੇ ਤਰੀਕੇ ਦੇ ਨਾਲ ਜਿਹੜੀ ਸੰਗਤ ਹੈ, ਗੁਰੂ ਦੀ ਨਾਮਲੇਵਾ ਸੰਗਤ ਹੈ, ਉਹਨਾਂ ਨੂੰ ਦਰਸ਼ਨ ਕਰਤਾਰਪੁਰ ਸਾਹਿਬ ਦੇ ਹੋਣੇ ਚਾਹੀਦੇ।
सर, वहीं इसे आप देख रहे हैं।
उनके ਉੱਪਰ ਕੜੀ, ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਕੜਾ ਸਾਡੇ ਗੁਰੂ ਦਾ ਹੈ, ਇਹਨੂੰ ਕੌਣ ਲੁਹਾ ਸਕਦਾ ਹੈ? ਦੇਸ਼ ਦੀ ਪਾਰਲੀਮੈਂਟ 'ਚ ਕੋਈ ਕੜਾ ਨਹੀਂ ਲੁਹਾ ਰਿਹਾ। ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਕੋਈ ਕਿਰਪਾਨ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹ ਨਹੀਂ ਉਤਾਰ ਰਿਹਾ। ਇਹ ਐਗਜ਼ਾਮੀਨੇਸ਼ਨ ਦੇ ਵਿੱਚ ਕਿਹੜਾ ਬੇਵਕੂਫ ਬੈਠਾ ਹੈ? ਇਹਦੇ ਤੇ ਕੜੀ ਕਾਰਵਾਈ ਹੋਣੀ ਚਾਹੀਦੀ ਹੈ, ਇਹਦੇ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ ਕਿ ਇਹਨਾਂ ਨੇ ਧਾਰਮਿਕ ਸਾਡੀਆਂ ਜਿਹੜੀਆਂ ਉਹਨਾਂ ਨੂੰ ਠੇਸ ਪਹੁੰਚਾਈ।
ਭਾਈ, ਕਿਹਾ ਜਾ ਰਿਹਾ ਹੈ ਕਿ ਬੀਬੀਐਮਬੀ ਸੀਆਈਐਸਐਫ ਵਾਸਤੇ ਪੈਸਾ ਦੇ ਰਿਹਾ, ਉੱਥੇ ਹੁਣ ਬੀਬੀਐਮਬੀ ਤੇ ਸੀਆਈਐਸਐਫ ਸੁਰੱਖਿਆ ਕਰੇਗੀ।
ਹਾਂ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਪੰਜਾਬ ਦਾ ਸੀਗਾ, ਉਹਨੂੰ ਲੁੱਟਣ ਦੀ, ਮੈਂ ਤਾਂ ਕਿਹਾ ਕਿ ਦਿੱਲੀ ਸਾਨੂੰ ਲੁੱਟਣਾ ਚਾਹੁੰਦੀ ਹੈ। ਸਾਡੇ ਪੈਸੇ ਦੇ ਨਾਲ ਸਾਨੂੰ ਸਿਕਿਉਰਿਟੀ, ਉਹ ਵੀ ਸੈਂਟਰਲ ਸਿਕਿਉਰਿਟੀ। ਵਾਹ, ਕੀ ਬਾਤ ਹੈ! ਬੀਬੀਐਮਬੀ ਨੂੰ ਇਹ ਆਪਣੇ ਜਿਹੜੇ ਪੈਸੇ ਦੇਣ ਦੀ ਗੱਲ ਹੈ, ਤੁਰੰਤ ਫੈਸਲਾ ਵਾਪਸ ਲੈਣਾ ਚਾਹੀਦਾ ਹੈ। ਇਹਦੇ ਖਿਲਾਫ ਪੰਜਾਬ ਦੇ ਮੁੱਖ ਮੰਤਰੀ ਨੂੰ ਹਾਈ ਕੋਰਟ ਦਾ ਰੁਖ ਕਰਨਾ ਚਾਹੀਦਾ ਹੈ ਕਿ ਸਿਕਿਉਰਿਟੀ ਅਸੀਂ ਫ੍ਰੀ ਕਰ ਰਹੇ ਹਾਂ ਬੀਬੀਐਮਬੀ, ਸਾਨੂੰ ਪੈਸੇ ਨਹੀਂ ਦਿੱਤੇ ਪੰਜਾਬ ਪੁਲਿਸ ਨੂੰ ਹੁਣ ਤੱਕ, ਜਿਹੜੀ ਅਸੀਂ ਅੱਜ ਤੱਕ ਸਿਕਿਉਰਿਟੀ ਕੀਤੀ ਹੈ। ਅਸੀਂ ਸਿਕਿਉਰਿਟੀ ਕਰਾਂਗੇ। ਔਰ ਇਹ ਸਰਾਸਰ ਧੱਕਾ ਹੈ ਪੰਜਾਬ ਦੇ ਨਾਲ। ਔਰ ਕੇਂਦਰ ਸਰਕਾਰ ਸਾਡੇ ਹੱਕਾਂ ਤੇ ਹਮੇਸ਼ਾ ਡਾਕਾ ਮਾਰਿਆ ਹੈ ਤੇ ਦੁਬਾਰਾ ਮਾਰਨ ਜਾ ਰਹੀ ਹੈ। ਸੋ ਮੈਂ ਚਾਹੁੰਦਾ ਕਿ ਪੰਜਾਬ ਦੀ ਸਰਕਾਰ ਹਾਈ ਕੋਰਟ ਦਾ ਰੁਖ ਕਰੇ ਔਰ ਇਹਦਾ ਵਿਰੋਧ ਵੀ ਅਸੀਂ ਕਰਾਂਗੇ। ਉਹ ਮੈਨੂੰ ਲੱਗਦਾ ਹੈ ਕਿ ਸੰਸਦ ਦੇ ਵਿੱਚ ਜਿਹੜੀ ਆਪਰੇਸ਼ਨ ਸਿੰਦੂਰ ਤੇ ਚਰਚਾ ਰਹੀ, ਉਹ ਬੜੀ ਚੰਗੀ ਰਹੀ ਔਰ ਦੇਸ਼ ਦੇ ਲੋਕਾਂ ਨੂੰ।